ਤਾਨੂੰ ਪਤਾ ਪਵਿੱਤਰ ਤਾਈ ਆਪਣੇ ਆਪ ਦੇ ਵਿੱਚ ਇੱਕ ਸਮਰਥਾ ਲਖਮਤ ਬਨ ਕੋਲ ਗਈ ਸੀ ਜਿਸਦੀ ਖਮਾਤੀ ਕੋਈ ਲੈ ਪਰਤੇਰੇ ਪਵਿੱਤਰ ਤਾਈ ਆਪਣੇ ਆਪ ਦੇ ਵਿੱਚ ਇੱਕ ਸਮਰਥਾ ਜਿਹੜੀ ਤਾਨੂੰ ਬੋਲਡ ਰੱਖਦੀ ਹਮੇਸ਼ਾ ਦਲੇਰ ਰੱਖਦੀ ਆ ਕੇ ਵੀ ਦਾ ਕੋਰਸ ਮੈਂ ਬਹੁਤ ਵਾਰੀ ਸ਼ੇਅਰ ਕੀਤੀ ਇਸ ਗੱਲ ਕਿ ਮੈਂ ਫਿਰ ਦੁਬਾਰਾ ਸ਼ੇਅਰ ਕਰਨ ਲੱਗਾ ਸ਼ਾਇਦ ਕੁਝ ਸਾਲਾਂ ਦੇ ਬਾਅਦ ਸਪੈਸ਼ਲ ਬ੍ਰਿੰਟ ਜੋਸੋ ਬੋਦੀ ਵੀ ਕੋਸਾ ਗਾਜ਼ਾ ਐ ਅਡੀਸੋ ਸਾ ਪਰ ਰੀਕੋਂਟਿਵੀਦਰੇ ਬੋਦੀਸੋ ਬੋਤ ਪ੍ਰੋਬਲੀਮੇਂਤੇ ਦੋਪੋ ਪਾਲਕਿਆਨੋ ਮੈਂ ਕਵਰ ਇੰਡੀਆ ਗਿਆ ਉਹਨਾਂ ਵਾਰ ਤਾਂ ਪ੍ਰਤਿਜੈਸੋ ਮੇਰਾ ਬਚਪਨ ਦਾ ਬਹੁਤ ਦੋਸਤ ਜਿਗਰੀ ਯਾਰ ਜਿਹਨੂੰ ਕਹਿੰਦੇ ਸੀ ਪੂਰਸਾ ਮੀਖੋ ਤੇ ਦਲ ਇਨਫਾਂਜ਼ੀਆ ਉਹਨੂੰ ਪਤਾ ਸੀ ਕਿ ਮੈਂ ਸੇਵਾ ਦੇ ਵਿੱਚਾਂ ਸੇਵਕਾਈ ਕਰਦਾ ਸੱਪੀ ਵਕ ਮੇਰੇ ਤੇ ਜੋਨਸਰ ਦਾ ਵਸਰ ਮਿੰਦੂ ਲੈ ਲਖੀਸ ਕਿ ਆਉ ਕੁ ਮਿਸਟੀਰੋ ਅਸੀਂ ਇੰਡੀਆ ਸੀ ਇਕੱਠੇ ਰਹਿੰਦੇ ਸੀ ਇਕੱਠੇ ਬਾਹਰ ਅੰਦਰ ਆਉਂਦੇ ਜਾਂਦੇ ਲੋ ਮੇਰੇ ਨਾਲ ਇੱਕ ਜਗ੍ਹਾ ਤੇ ਇੱਕ ਸ਼ੌਪ ਤੇ ਗਿਆ ਇੱਕ ਕਟਿੰਗ ਵਾਸਤੇ ਕੋਂਪ੍ਰੇ ਤੇ ਜੋਨਸਰ ਇਸੇ ਰੈਕਾਟੋ ਦਲ ਦਲ ਪਰੂਕੀਰੇ ਪਰ ਫਾਰਸੇ ਦੇ ਪੈਲੀ ਉਸ ਮਿਕੋਲੀ ਅਬੀਆ ਕੋ ਤੁਸੀਂ ਮੈਂ ਕਟਿੰਗ ਪ੍ਰੋਨ ਲਗਾ ਮੈਂ ਆਪਣਾ ਫੋਨ ਨੂੰ ਫੜਾ ਦਿੱਤਾ ਤੇ ਪਰ ਤੇ ਜੋ 55 ਆ ਸਾਬ ਪਰ ਫਸਲੇ ਦੀ ਕਪੜੀਆ ਦਾ ਤੁਸੀਂ ਉਸ ਨੂੰ ਟੈਲੀਫੋਨ ਲਿ ਮਾਨੂੰ ਦੇ ਲਈ ਮਾਨੂੰ ਦੇ ਤੁਸੀਂ ਮੀਖੋ ਜਦੋਂ ਮਾਨੂੰ ਫੋਨ ਫੜਾਤਾ ਉਹ ਜੋ ਇਹਦੀ ਫੋਲਾ ਫਰੋਲੀ ਕਰਨ ਲੱਗਾ ਫੋਨ ਦੀ ਇਸ ਮੀ ਕੋ ਇਨੀਚਾਟੋ ਅਦਾ ਆਪੀ ਤੇ ਸਭ ਚੋਕ ਚਾ ਸ਼ਾਇਦ ਉਹ ਪਾਰ ਹਿੱਸੇ ਐਪਲੀਕੇਸ਼ਨ ਮੈਂ ਵੀ ਨਹੀਂ ਕਦੀ ਖੋਲੀਆਂ ਜਿਹੜੀਆਂ ਉਹਨੇ ਖੋਲ ਲਈਆਂ ਆ ਪੈਠੋ ਤੁਸੀਂ ਕੋਲੇ ਐਪਲੀ ਇਹ ਕਿਥੋਂ ਨਹੀਂ ਸੁੱਟਲਾਰੇ? 2:00 ਟਾਂਟਾ ਹੋ ਗਿਆ ਫੋਨ ਦੇ ਨੂੰ ਮੈਨੂੰ ਟਾਈਮ ਲੱਗ ਗਿਆ ਕੱਟਿੰਗ ਕਰਾਉਣ ਦੇ ਨੂੰ। ਇੱਕ ਵਾਰ ਜਦੋਂ ਸਨ ਪਸਾਤੀ 30 ਮਿੰਟ ਕਿਉਂਕਿ ਨੇਲ ਨੇ ਕਾਟੇਪੇਟ ਕਿਰ ਰਿਹਾ ਸੀ। ਮੈਂ ਉੱਥੇ ਬੈਠੇ ਨੇ ਹੱਸਦੇ ਹੱਸਦੇ ਨੇ ਕਿਹਾ ਮੈਂ ਕਹਾ ਫੋਲ ਲਾ ਪਵੇਂ ਇਹਨੂੰ ਖੋਲ ਕੇ ਚੈੱਕ ਕਰ ਲਾ ਇਹਦੇ ਵਿੱਚੋਂ ਕੁਝ ਨਹੀਂ ਮਿਲਣਾ ਸਿਵਾਏ ਪਰਮੇਸ਼ਵਰ ਦੇ। ਹਾਲੇਲੂਇਆ। ਹਾਲੇਲੂਇਆ। ਅੱਜ ਕਰਦਿਆਂ ਦੇ ਹੱਥ ਫੋਨ ਨਾ ਲੱਗ ਜਾਵੇ ਪਾਸਵਰਡ ਸਿਕਰਟ ਹੋਣਾ ਚਾਹੀਦਾ ਹੈ। ਲੇ ਪਰਸਨਿਕਸ ਆਫਨ ਅੱਜ ਦੇ ਦਿਨ ਦੀ ਅਮੰਤੇ ਗੁਰੂ ਪਾਸ ਅਮਰੇ ਫੋਨ ਦਾ ਪਾਸਵਰਡ ਮੇਰੇ ਖਾਲ ਚਰਚ ਦੇ ਸਾਰੇ ਟੀਮ ਮੈਂਬਰਾਂ ਨੂੰ ਵੀ ਪਤਾ ਆ ਬਹੁਤ ਵਾਰੀ ਮੈਨੂੰ ਮੰਗੜਾ ਪੈਂਦਾ ਮੇਰਾ ਫੋਨ ਕਿੱਥੇ ਆ ਮੰਨਦੇ ਗੁਰੂ ਕੋਈ ਚੀਜ਼ ਸੀ ਕਿ ਤੁਸੀਂ ਪਲੇ ਪਾਸ ਤੋਂ ਚਲੂ ਲਾਰੇ ਵਿੱਚ ਪ੍ਰੇਤ ਜੌਨਸਨ ਫੋਨ ਦੋਦਾ ਇਨ ਮਾਨੂ ਆਲੇ ਆ ਤੁਸੀਂ ਪਵਿੱਤਰਤਾ ਵਿੱਚ ਬਣੇ ਰਹੋਗੇ ਖੁਦਾਬੰਦ ਤੁਹਾਨੂੰ ਬਖਸ਼ਾ ਦੇਗਾ ਉਹ ਤੁਹਾਨੂੰ ਉੱਚਾ ਕਰੇਗਾ ਉਹ ਤੁਹਾਨੂੰ ਦੁਨੀਆ ਦੇ ਲਈ ਬਰਕਤ ਦਾ ਕਾਰਨ ਬਣਾਵੇਗਾ ਯਿਸੂ ਦੇ ਨਾਮ ਦੇ ਵਿੱਚ ਹਾਲੇਲੂਇਆ ਹਾਲੇਲੂਇਆ ਪਰਲਮੇਨ ਇਦਿਸ਼ਨੇ ਪਰਲੇ ਪਰਸੋਨ। ਡਰ ਨਹੀਂ ਹੋਵੇਗਾ। ਬਨੋ ਜੀ ਸਰਾ ਪੀ ਪੌ। ਡਰ ਕਦੋਂ ਪੈਦਾ ਹੁੰਦਾ? ਕਦੋਂ ਵੀ ਵਿਏਨੇ ਲਾ ਪਾਉਰੋ। ਜਦੋਂ ਆਪਾ ਪਵਿੱਤਰਤਾਈ ਜੀਵਨ ਦੇ ਵਿੱਚ ਆਉਂਦੀ ਹੈ। ਕਦੋਂ ਵੀ ਵਿਏਨੇ ਨਹੀਂ ਪੂਰੀਤਾ ਨੇ ਲਾ ਪਾਉਰੋ। ਜਦੋਂ ਆਪ ਪਵਿੱਤਰਤਾਈ ਦੇ ਵਿੱਚ ਜਾਵੋਗੇ। ਕਦੋਂ ਕੋਈ। ਤੁਹਾਡੇ ਜੀਵਨ 'ਚ ਡਰ ਹੋਵੇਗਾ। ਕਦੋਂ ਵੀ ਸਤ ਕੋਨੋ ਟਿਆ ਲੂਕਿਡਿਤਾ, ਇਕੋ ਮੈਂਟੋ ਸੈਂਟੀਰੇ ਤੇ ਲਾ ਪਾਉਰੋ। ਜੇ ਤੁਸੀਂ ਪਵਿੱਤਰਤਾਈ ਦੇ ਵਿੱਚ ਹੋਵੋਗੇ। ਤੁਹਾਨੂੰ ਕੋਈ ਸੀਕ੍ਰੇਟ ਕਰਟੈਲੇ ਨਹੀਂ ਉਹਨਾਂ ਨੇ ਪਹਿਣਗੇ। ਸੀਕ੍ਰੇਟ ਪਾਸਵਰਡ ਨਹੀਂ ਰੱਖਣੇ ਪੈਣਗੇ। ਤੁਸੀਂ ਟਰਾਂਸਪੇਰੈਂਟ ਹੋ Amém. Hallelujah.